ਜਸਬੀਰ ਕੌਰ ਦੀ ਕਿਤਾਬ ਔਖੇ ਘੁੱਟ ਵਿੱਚੋਂ ਅੱਜ ਤੁਹਾਡੇ ਨਾਲ ਇੱਕ ਕਹਾਣੀ ਸਾਂਝੀ ਕਰਨ ਲੱਗੀ ਹਾਂ ਜੀ, ਇੱਕ ਖ਼ਤ ਇੱਕ ਯਾਦ। ਉਮੀਦ ਕਰਦੀ ਕਹਾਣੀ ਤੁਹਾਨੂੰ ਪਸੰਦ ਆਵੇਗੀ। ਸੋ ਹੋਰ ਪੰਜਾਬੀ ਕਹਾਣੀਆਂ ਤੇ ਨਾਵਲ ਸੁਣਦੇ ਰਹਿਣ ਲਈ ਚੈਨਲ Sweemedia ਇਲੈਵਨ ਨੂੰ ਸਬਸਕ੍ਰਾਈਬ ਕਰੋ। ਚੰਗੀਆਂ ਲੱਗਣ ਤਾਂ ਦੋਸਤਾਂ ਮਿੱਤਰਾਂ ਨਾਲ ਸਾਂਝੀਆਂ ਜ਼ਰੂਰ ਕਰਿਆ ਕਰੋ ਜੀ। ਸੋ ਕਹਾਣੀ ਇੱਕ ਖ਼ਤ ਇੱਕ ਯਾਦ। ਖ਼ਤ ਕੀ ਸੀ, ਮੂੰਹ ਡੱਡਿਆ ਰਹਿ ਗਿਆ, ਅੱਖਾਂ ਖੁੱਲ੍ਹੀਆਂ ਰਹਿ ਗਈਆਂ, ਦਿਲ ਦਾ ਚੈਨ ਕਿਧਰੇ ਖੰਭ ਲਾ ਕੇ ਉੱਡ ਗਿਆ, ਰਾਤਾਂ ਦੀ ਨੀਂਦ ਹਰਾਮ ਹੋ ਗਈ। ਪਰ ਜਾਵਾਂ ਕਿੱਥੇ, ਕਿਸ ਪਾਸ? ਉਸ ਪਾਸ ਜੋ ਸਾਰੀ ਉਮਰ ਨਫ਼ਰਤ ਪਾਲਦੀ ਰਹੀ ਏ। ਤੇ ਇਸੇ ਬੇਚੈਨੀ ਜਿਹੀ 'ਚ ਰਹੱਸਮਈ ਪਲ ਵੀ ਇੱਕ ਇੱਕ ਕਰਕੇ ਘੁੰਮਣ ਲੱਗੇ। ਬਿੰਦਰ ਮਾਸੀ ਦਾ ਪੁੱਤਰ ਭਰਾ ਹੀ ਲੱਗਦਾ ਸੀਗਾ। ਸਾਂਵਲਾ ਰੰਗ, ਅੱਖਾਂ ਭੂਰੀਆਂ, ਨੱਕ ਕੁਝ ਚੌੜਾ ਜਿਹਾ, ਪਰ ਪੂਰੀ ਦੱਖ ਪ੍ਰਭਾਵਸ਼ਾਲੀ। ਉਹ ਆਪਣੀ ਪੜ੍ਹਾਈ 'ਚ ਤੇ ਕੁਝ ਨਾ ਕੁਝ ਸਿੱਖਣ 'ਚ ਹੀ ਜੁਟਿਆ ਰਹਿੰਦਾ। ਲੱਗਦਾ ਸੀਗਾ ਜਿਵੇਂ ਇੱਕ ਦਿਨ ਇਹ ਬਹੁਤ ਵੱਡਾ ਮਹਾਨ ਆਦਮੀ ਬਣੇਗਾ, ਕੁਝ ਕਰਕੇ ਦਿਖਾਏਗਾ। ਉਹਦੀ ਵਹੁਟੀ ਸੋਹਣੀ, ਗੋਰੀ, ਤਿੱਖੇ ਨੈਣ ਨਕਸ਼ਾਂ, ਜਿਵੇਂ ਸੁਹੱਪਣ, ਅਮੀਰੀ, ਬੋਲਚਾਲ, ਡੀਨ ਡੌਲ ਸਭ ਅਮੀਰਾਂ ਵਰਗਾ, ਉੱਚੀਆਂ ਹਵਾਵਾਂ 'ਚ ਰਹਿਣਾ। ਉਦੋਂ ਕੇਰਾਂ ਜਦ ਮੈਂ ਉਹਨਾਂ ਪਾਸ ਗਈ ਸਾਂ ਚਾਈਂ ਚਾਈਂ, ਕਿਉਂਕਿ ਉਹ ਬਹੁਤ ਚੰਗੀ ਲੱਗਦੀ ਹੁੰਦੀ ਸੀ। ਇੰਨਾ ਵੱਡਾ ਘਰ ਹੈ ਉਹਨਾਂ ਦਾ, ਉਸ ਨੇ ਤਾਂ ਮੈਨੂੰ ਸਿਰ 'ਤੇ ਚੁੱਕ ਲੈਣਾ ਹੈ, ਵੰਨ ਸੁਵੰਨੀਆਂ ਚੀਜ਼ਾਂ ਖੁਆਏਗੀ। ਗੱਡੀ 'ਚ ਜਾ ਰਹੀ ਸਾਂ, ਲੱਗਦਾ ਸੀਗਾ ਜਿਵੇਂ ਗੱਡੀ ਹੌਲੀ ਹੌਲੀ ਜਾਂਦੀ ਹੈ ਤੇ ਆਖਰ ਛੇਤੀ ਛੇਤੀ ਬਾਹਰ ਦੇ ਭੱਜੇ ਜਾਂਦੇ ਨਜ਼ਾਰੇ ਦੇਖ ਦੇਖ ਸਫ਼ਰ ਬੀਤ ਗਿਆ। ਅਸੀਂ ਮਾਸੀ ਘਰ ਲੱਭਾ। ਦਰਵਾਜ਼ਾ ਖਟਖਟਾਇਆ, ਦਰਵਾਜ਼ਾ ਖੁੱਲ੍ਹਾ ਤਾਂ ਉਹੀ ਚਮ ਚਮ ਖੂਬਸੂਰਤ ਹਰਮੀਤ ਖਲੋਤੀ ਸੀ। ਉਹ ਭਰਜਾਈ ਜੀ, ਮੈਂ ਘੁੱਟ ਜੱਫੀ ਪਾਈ, ਪਰ ਜਿੰਨੀ ਮੈਂ ਉੱਡ ਕੇ ਉਮਲ ਕੇ ਮਿਲੀ, ਉਸ ਦੀ ਢਿੱਲੀ ਜਿਹੀ ਮਿਲਣੀ 'ਚ ਖਾਸ ਨਿੱਘ ਨਾ ਆਇਆ। ਜਾਪਿਆ ਜਿਵੇਂ ਉਸ ਬਦੋ ਬਦੀ ਆਪਣੀ ਬਾਂਹ ਵਲਾਈ ਹੋਵੇ। ਮੈਨੂੰ ਆਪਣੇ ਆਪ 'ਤੇ ਸ਼ਰਮਿੰਦਗੀ ਜਿਹੀ ਹੋਈ। ਉਹਨਾਂ ਦੇ ਆਪਣੇ ਬਦੋ ਅਦਬੋ ਅਦਾਬ ਨੇ, ਉਪਚਾਰ ਨੇ ਮੈਨੂੰ ਬਹੁਤਾ ਹੀ ਉਤਾਵਲਾਪਣ ਜ਼ਾਹਰ ਨਹੀਂ ਸੀ ਕਰਨਾ ਚਾਹੀਦਾ ਗਾ। ਤੇ ਬਾਕੀ ਸਭ ਨੂੰ ਮੈਂ ਦੂਰੋਂ ਹੀ ਸਤਿ ਸ੍ਰੀ ਅਕਾਲ ਬੁਲਾ ਦਿੱਤੀ। ਸਾਰੇ ਬੈਠੇ ਇੱਕ ਦੂਜੇ ਦਾ ਹਾਲ ਚਾਲ ਪੁੱਛਿਆ। ਮੇਰੇ ਪਾਣੀ ਮੰਗਣ 'ਤੇ ਛੇਤੀ ਹੀ ਛੋਟੀ ਲੜਕੀ ਪਾਣੀ ਲਿਆਈ ਸੀਗੀ। ਵੱਡਾ ਲੜਕਾ ਹੈ, ਪਾਣੀ ਪੀਤਾ ਤਾਂ ਬਕਲਿਆ ਜਿਹਾ ਨਲਕੇ ਦਾ ਹੀ ਪਾਣੀ। ਘਰ 'ਚ ਫਰਿੱਜ ਹੈ, ਕੂਲਰ ਹੈ, ਠੰਡਾ ਪਾਣੀ ਕਿੱਧਰ ਗਿਆ? ਮੈਂ ਤਾਂ ਸਮਝਿਆ ਸੀਗਾ ਕਿ ਉਹ ਮੇਰੇ ਅੱਗੇ ਕੋਈ ਕੋਲਡ ਡਰਿੰਕ ਤੇ ਮਠਿਆਈ ਰੱਖਣਗੇ। ਖੈਰ, ਪਾਣੀ ਮਸੀਂ ਬੋੜਾ ਜਿਹਾ ਪੀਤਾ ਸੀਗਾ। ਮੈਂ ਤਾਂ ਨਹਾਉਣਾ ਚਾਹੁੰਦੀ ਹਾਂ। ਹਾਂ, ਉਹ ਬਾਥਰੂਮ ਹੈ, ਤੌਲੀਆ ਆਂਦਾ ਏ ਨਾ ਆਪਣਾ। ਉਹ ਤੌਲੀਆ ਤਾਂ ਮੇਰਾ ਰਹਿ ਹੀ ਗਿਆ। ਅੱਛਾ, ਆ ਲੈ ਲੈ। ਉਸ ਪਤਾ ਨਹੀਂ ਕਿਵੇਂ ਗੰਦਾ ਜਿਹਾ ਤੌਲੀਆ ਲਿਆ ਕੇ ਦੇ ਦਿੱਤਾ, ਪਰ ਮੈਂ ਤਾਂ ਉਸ ਨਾਲ ਸਰੀਰ ਪੂੰਝ ਕੇ ਹੋਰ ਗੰਦਾ ਨਹੀਂ ਸੀ ਕਰਨਾ ਗਾ। ਤੇ ਆਪਣੀ ਪਹਿਲੀ ਕਮੀਜ਼ ਨਾਲ ਹੀ ਮਾੜਾ ਜਿਹਾ ਪਿੰਡਾ ਪੂੰਝ ਲਿਆ। ਫਿਰ ਦੋ ਕੁ ਟੁਕੜੇ ਆਲੂਆਂ ਵਾਲੀ ਪਤਲੀ ਜਿਹੀ ਤਰੀ ਨਾਲ ਸੁੱਕੀ ਜਿਹੀ ਬੇਹੀ ਜਿਹੀ ਰੋਟੀ ਦਿੱਤੀ। ਤੁਸੀਂ ਸਭ ਖਾ ਚੁੱਕੇ? ਹਾਂ, ਤੇਰਾ ਪਤਾ ਨਹੀਂ ਸੀਗਾ, ਨਹੀਂ ਤਾਂ ਕੁਝ ਹੋਰ ਬਣਾ ਕੇ ਰੱਖਦੀ, ਉਸ ਰਸਮੀ ਤੌਰ 'ਤੇ ਕਿਹਾ। ਹੁਣ ਮੇਰੇ ਲਈ ਉਚੇਚ ਥੋੜ੍ਹੀ ਕਰਨਾ ਹੈ, ਤਿੰਨ ਤਾਂ ਵੱਜ ਗਏ ਨੇ, ਇਹ ਕੋਈ ਰੋਟੀ ਦਾ ਟਾਈਮ ਹੈ, ਮੈਂ ਆਪਣੇ ਮਨ ਨੂੰ ਸਮਝਾਇਆ। ਉਹਨਾਂ ਦੇ ਬੱਚਿਆਂ ਨਾਲ ਗੱਲਾਂ ਕਰਦੀ ਰਹੀ, ਕਿਹੜੀ ਕਲਾਸ 'ਚ ਪੜ੍ਹਦੇ ਨੇ, ਕੀ ਸ਼ੌਂਕ ਆਦਿ। ਪਰ ਹਰਮੀਤ ਨੇ ਜਲਦੀ ਹੀ ਉਹਨਾਂ ਨੂੰ ਬੁਲਾ ਲਿਆ, ਆਪਣੇ ਸਕੂਲ ਦਾ ਕੰਮ ਕਰੋ ਚੱਲ ਕੇ, ਉੱਤੋਂ ਪੇਪਰ ਆਏ ਨੇ।
ਫਿਰ ਮੈਂ ਦੇਖਿਆ ਕਿ ਬੱਚੇ ਜਦ ਵੀ ਮੇਰੇ ਪਾਸ ਆ ਕੇ ਆਪਣੀਆਂ ਗੱਲਾਂ ਕਰਨ ਲੱਗਦੇ, ਉਹ ਕਿਸੇ ਨਾ ਕਿਸੇ ਬਹਾਨੇ ਉਹਨਾਂ ਨੂੰ ਬੁਲਵਾ ਲੈਂਦੀ, ਜਿਵੇਂ ਮੈਂ ਅਛੂਤ ਹੋਵਾਂ ਜਾਂ ਛੂਤ ਦੀ ਬਿਮਾਰੀ ਦੀ ਕੋਈ ਰੋਗਣ ਹੋਵਾਂ। ਜੇ ਪਿੰਡ 'ਚ ਰਹਿੰਦੇ ਹਾਂ ਤਾਂ ਇਹਦਾ ਇਹ ਮਤਲਬ ਤਾਂ ਨਹੀਂ ਗਾ ਕਿ ਅਸੀਂ ਇਨਸਾਨ ਨਹੀਂ ਗੇ। ਪਰ ਜਿੰਨਾ ਹਰਮੀਤ 'ਚ ਮਾਣ, ਹੰਕਾਰ, ਬਦਤਮੀਜ਼ੀ, ਮੂੰਹ ਫੱਟ ਤੇ ਕੋਰਾਪਣ ਸੀ, ਓਨਾ ਹੀ ਬਿੰਦਰ ਨਰਮ ਦਿਲ ਤੇ ਸੱਭਿਅਕ ਸੀਗਾ। ਉਹ ਬਾਹਰੀ ਦਿਖਾਵੇ ਨਾਲੋਂ ਅੱਛੇ ਮਿਹਨਤੀ ਹੁਨਰ ਵਾਲੇ ਕੰਮਾਂ ਨੂੰ ਪਹਿਲ ਦਿੰਦਾ ਸੀਗਾ। ਉਹ ਹਰ ਤਰ੍ਹਾਂ ਦੀ ਇਲੈਕਟ੍ਰੋਨਿਕ ਚੀਜ਼ ਖੁਦ ਮੁਰੰਮਤ ਕਰ ਲੈਂਦਾ ਸੀ ਤੇ ਬਣਾ ਲੈਂਦਾ ਸੀ। ਉਹਨਾਂ ਦੀ ਬਗੀਚੀ 'ਚ ਵੰਨ-ਸੁਵੰਨੇ ਫੁੱਲਾਂ ਤੇ ਫਲਾਂ ਤੇ ਹੋਰ ਵੰਨਗੀ ਦੇ ਬੂਟੇ ਉਸ ਦੀ ਮਿਹਨਤ ਸਦਕਾ ਹੀ ਸਜੇ ਤੇ ਫਲੇ-ਫੁੱਲੇ ਸਨ। ਇਹ ਤਾਂ ਸਭ ਸ਼ੌਕ ਵਜੋਂ ਸੀਗਾ। ਵੈਸੇ ਉਸ ਦੀ ਨੌਕਰੀ ਟਿਸਕੋ ਕੰਪਨੀ 'ਚ ਮੈਨੇਜਰ ਦੀ ਸੀਗੀ। ਵਿਹਲੇ ਸਮੇਂ ਉਹ ਪੇਂਟਿੰਗ, ਫੋਟੋਗ੍ਰਾਫੀ ਕਰਨ ਤੇ ਸੰਗੀਤ ਸੁਣਨ ਦਾ ਵੀ ਸ਼ੌਕ ਰੱਖਦਾ ਸੀਗਾ। ਮੈਂ ਉਸਦੇ ਕਮਰੇ 'ਚ ਗਈ ਤਾਂ ਕਹਿਣ ਲੱਗਾ, ਆਓ ਜੀ ਬੈਠੋ, ਟੇਪ ਰਿਕਾਰਡ ਸੁਣਾਵਾਂ ਕਿ ਫੋਟੋਆਂ ਦੇਖਣੀਆਂ ਨੇ? ਮੈਂ ਕਹਿ ਦਿੱਤਾ, ਦੋਵੇਂ ਹੀ। ਤੇ ਉਸ ਨੇ ਪੁਰਾਣੇ ਗਾਣਿਆਂ ਦੀਆਂ ਧੁਨਾਂ ਲਗਾਈਆਂ। ਕੋਨਿਆਂ 'ਚ ਬਹੁਤ ਵੱਡੇ ਵੱਡੇ ਸਪੀਕਰ ਲੱਗੇ ਹੋਏ ਸਨ ਤੇ ਕੰਧ ਉੱਪਰ ਰੰਗ ਬਰੰਗੀਆਂ ਲਾਈਟਾਂ ਸਨ, ਜੋ ਆਵਾਜ਼ ਦੇ ਵਧਾਅ ਚੜ੍ਹਾਅ ਤੇ ਸਾਜ਼ਾਂ ਨਾਲ ਜਗਦੀਆਂ ਬੁਝਦੀਆਂ ਸਨ। ਇਹ ਉਸ ਨੇ ਖੁਦ ਹੀ ਬਣਾਈਆਂ ਸਨ। ਧੁਨਾਂ ਦੀ ਇੰਨੀ ਮਿੱਠੀ ਆਵਾਜ਼ ਸਿੱਧੀ ਦਿਲ 'ਤੇ ਅਸਰ ਕਰ ਰਹੀ ਸੀ। ਇੱਕ ਅਨੋਖਾ ਹੀ ਰੰਗ ਤੇ ਮਸਤੀ ਜਿਹੀ ਬੱਝ ਗਈ ਸੀ। ਵਾਹ, ਕਮਾਲ ਹੈ! ਅਜਿਹੀ ਗੂੰਜਦੀ ਦਿਲ ਦੀਆਂ ਡੂੰਘਾਈਆਂ ਨੂੰ ਛੂੰਹਦੀ ਆਵਾਜ਼ ਤਾਂ ਮੈਂ ਅੱਜ ਤੱਕ ਨਹੀਂ ਸੀ ਸੁਣੀ। ਅਸੀਂ ਤਾਂ ਰੇਡੀਓ ਤੋਂ ਹੀ ਬਹੁਤਾ ਸੁਣਦੇ ਹਾਂ ਤੇ ਉਹ ਵੀ ਘਰ 'ਚ ਕਰਨ ਘਰ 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 ਕਰਨ ਲੱਗ ਜਾਂਦਾ ਹੈ। ਪਰ ਇਸ ਮਸਤੀ ਭਰੇ ਵਾਤਾਵਰਨ ਨੂੰ ਇੱਕ ਤਿੱਖੀ, ਖੁਰਦਰੀ ਤੇ ਗੁੱਸੇ ਭਰੀ ਆਵਾਜ਼ ਨੇ ਭੰਗ ਕਰ ਦਿੱਤਾ। ਇੱਥੇ ਮੈਂ ਇਕੱਲੀ ਰਸੋਈ 'ਚ ਮਰਨ ਡਈ ਆਂ, ਮੇਰੇ ਨਾਲ ਕੋਈ ਕੰਮ ਨਹੀਂ ਕਰਾਉਂਦਾ ਗਾ। ਮੇਰੀਆਂ ਖਲੋਤੀ ਦੀਆਂ ਲੱਤਾਂ ਆਕੜ ਗਈਆਂ ਨੇ ਤੇ ਤੁਹਾਨੂੰ ਗਾਣਿਆਂ ਦੀ ਅੱਗ ਲੱਗੀ ਹੈ। ਇਸ਼ਾਰਾ ਸ਼ਾਇਦ ਮੇਰੇ ਵੱਲ ਹੀ ਸੀਗਾ। ਈਰਖਾ, ਸਾੜੇ ਦੀ ਸਾਫ਼ ਬਦਬੂ ਆ ਰਹੀ ਸੀਗੀ। ਬਿੰਦਰ ਨੇ ਜਲਦੀ ਨਾਲ ਸੰਗੀਤ ਬੰਦ ਕਰ ਦਿੱਤਾ। ਅਸੀਂ ਜਲਦੀ ਰਸੋਈ 'ਚ ਦੌੜੇ। ਇੰਨੇ ਗੁੱਸੇ ਨਾਲ ਜੋ ਬੋਲ ਰਹੀ ਏਂ ਤੂੰ, ਊਈਂ ਕਹਿ ਦੇ ਕਿ ਮੇਰੇ ਨਾਲ ਮਦਦ ਕਰਾ ਦਿਓ। ਤੇ ਬਿੰਦਰ ਉਸ ਨਾਲ ਸਬਜ਼ੀ ਕਟਵਾਉਣ ਲੱਗ ਗਿਆ ਤੇ ਮੈਂ ਆਟਾ ਗੁੰਨ੍ਹਣ ਲੱਗ ਪਈ। ਫਿਰ ਉਹ ਦੋਵੇਂ ਰਸੋਈ ਤੋਂ ਬਾਹਰ ਆ ਗਏ ਤੇ ਮੈਂ ਫੁਲਕੇ ਲਾਹੁਣ ਲੱਗ ਪਈ। ਰੋਟੀ ਖਾਧੀ। ਫਿਰ ਬਿੰਦਰ ਨੇ ਆਪਣੀ ਬਗੀਚੀ ਦਿਖਾਈ। ਆਹ ਰਾਤ ਦੀ ਰਾਣੀ ਹੈ, ਇਸ 'ਚੋਂ ਰਾਤੀਂ ਬੜੀ ਖੁਸ਼ਬੂ ਆਉਂਦੀ ਹੈ। ਉਹ ਚੰਪਾ ਹੈ, ਉਹ ਗੁਲਮੋਹਰ ਹੈ, ਉਹ ਗੁਲਦੌਦੀਆਂ ਤੇ ਗੁਲਾਬ ਦੇ ਫੁੱਲ ਨੇ। ਇਹ ਕੈਕਟਸ ਨੇ ਸਾਰੇ, ਇਹਨਾਂ ਨੂੰ ਵੀ ਬੜੇ ਸੋਹਣੇ ਗੁਲਾਬੀ ਫੁੱਲ ਲੱਗਦੇ ਨੇ, ਪਰ ਚਿਰਾਂ ਬਾਅਦ ਹੀ। ਆਹ ਗਡੂਲਸ ਹੈ। ਵਾਹ ਵਾਹ, ਬਹੁਤ ਹੀ ਪਿਆਰੀ ਬਗੀਚੀ ਸਜਾਈ ਹੈ। ਇਸ ਤਰ੍ਹਾਂ ਦੇ ਫੁੱਲ ਤਾਂ ਮੈਂ ਅੱਗੇ ਕਦੇ ਨਹੀਂ ਦੇਖੇ। ਮੈਨੂੰ ਤਾਂ ਬਸ ਗੇਂਦਾ ਤੇ ਗੁਲਾਬ ਦਾ ਹੀ ਪਤਾ ਸੀਗਾ। ਡਾਰਲਿੰਗ, ਤੁਸੀਂ ਕਹਿੰਦੇ ਸੀ ਕਿ ਕਿਸੇ ਕੰਮ ਜੋਸ਼ੀ ਕਲੋਨੀ ਜਾਣਾ ਹੈ, ਹੁਣ ਜਾ ਆਇਓ, ਖਾਮਖਾਹ ਆਪਣਾ ਵਕਤ ਜ਼ਾਇਆ ਕਰ ਰਹੇ ਹੋ। ਹਰਮੀਤ ਦੀ ਮੱਥੇ ਵੱਟ ਪਈ ਪਾਟੇ ਢੋਲ ਵਰਗੀ ਆਵਾਜ਼ ਕੰਨੀਂ ਪਈ ਤੇ ਫੁੱਲ ਬੂਟੇ ਵੀ ਜਿਵੇਂ ਉਦਾਸ ਹੋ ਗਏ ਹੋਣ। ਬਿੰਦਰ ਨੇ ਬਿੰਦਰ ਦੇ ਜਾਣ ਬਾਅਦ ਮੈਂ ਹਰਮੀਤ ਪਾਸ ਬੈਠੀ ਰਹੀ। ਇਹ ਤੇਰੇ ਭਾਜੀ ਤਾਂ ਜਿੱਧਰ ਮਨ ਲੱਗ ਜਾਵੇ ਬਸ ਉਸੇ 'ਚ ਹੀ ਖੁੱਭ ਜਾਂਦੇ ਆ। ਦੂਜੀ ਗੱਲ ਤਾਂ ਇਹਨਾਂ ਨੂੰ ਭੁੱਲ ਹੀ ਜਾਂਦੀ ਹੈ। ਕੱਪੜੇ ਪਾਉਣੇ ਤਾਂ ਉਹਨਾਂ ਨੂੰ ਮੈਂ ਸਿਖਾਏ ਨੇ। ਪਹਿਲੇ ਤਾਂ ਐਵੇਂ ਹੀ ਜਿਹੋ ਜਿਹਾ ਪਾ ਕੇ ਤੁਰ ਪੈਂਦੇ ਸਨ। ਕੋਈ ਪਤਾ ਨਹੀਂ ਪੱਗ ਪੈਂਟ ਨਾਲ ਮੈਚ ਕਰਦੀ ਏ ਜਾਂ ਨਹੀਂ। ਨਾਲ ਨਾਲ ਉਹ ਆਪਣੇ ਨਹੁੰਆਂ ਨੂੰ ਨੇਲ ਕਟਰ ਨਾਲ ਸ਼ੇਪ ਬਣਾ ਕੇ ਰੇਤੀ ਨਾਲ ਬਰਾਬਰ ਕਰ ਰਹੀ ਸੀਗੀ। ਇਨਸਾਨ ਨੂੰ ਥੋੜ੍ਹਾ ਮਾਡਰਨ ਬਣ ਕੇ ਰਹਿਣਾ ਚਾਹੀਦਾ ਹੈ। ਹੁਣ ਕਲੱਬਾਂ ਵਿੱਚ, ਪਾਰਟੀਆਂ ਵਿੱਚ ਜਾਈਦਾ ਆ।
ਉੱਥੇ ਵੱਡੇ-ਵੱਡੇ ਲੋਕਾਂ ਨੂੰ ਮਿਲੀਦਾ ਏ। ਮੇਰੀ ਤਾਂ ਸਾਰਿਆਂ ਵਿੱਚ ਇੱਜ਼ਤ ਬਣੀ ਹੋਈ ਏ, ਪਰ ਜੋ ਵੀ ਤੇਰੇ ਭਾਜੀ ਨੂੰ ਦੇਖਦਾ, ਇਹੀ ਕਹਿ ਦਿੰਦਾ, ਤੇਰਾ ਘਰ ਵਾਲਾ ਤਾਂ ਬੜਾ ਸਿੱਧੜ ਜਿਹਾ ਹੈ। ਤੇਰਾ ਵਿਆਹ ਤਾਂ ਕਿਸੇ ਐਕਟਰ ਨਾਲ ਜਾਂ ਕਿਸੇ ਵੱਡੇ ਬਿਜ਼ਨਸਮੈਨ ਨਾਲ ਹੋਣਾ ਚਾਹੀਦਾ ਸੀਗਾ। ਪਰ ਹੁਣ ਤਾਂ ਮੇਰੇ ਪੱਲੇ ਪੈ ਗਿਆ। ਪਹਿਲੇ ਪਹਿਲ ਮੈਂ ਤਲਾਕ ਲੈਣ ਦੀ ਕੋਸ਼ਿਸ਼ ਕੀਤੀ ਸੀਗੀ, ਇਕੇਰਾਂ ਘਰੋਂ ਨੱਸ ਵੀ ਗਈ ਸਾਂ, ਪਰ ਫਿਰ ਮੈਨੂੰ ਇਹਨਾਂ ਬੱਚਿਆਂ ਦਾ ਖਿਆਲ ਆ ਗਿਆ, ਪਰ ਤੇਰੇ ਭਾਜੀ ਦਾ ਖਿਆਲ ਆ ਗਿਆ। ਇਹ ਮੇਰੇ ਤਰਲੇ ਕੱਢਣ ਲੱਗ ਗਏ ਤੇ ਮੈਨੂੰ ਤਰਸ ਆ ਗਿਆ। ਫਿਰ ਮੈਂ ਇੱਕ ਗੱਲ ਇਹਨਾਂ ਤੋਂ ਮਨਾਈ ਹੋਈ ਆ ਕਿ ਮੈਂ ਤੁਹਾਡੇ ਘਰਦਿਆਂ ਨੂੰ ਨਹੀਂ ਮਿਲਣਾ, ਉਹ ਪੇਂਡੂ ਜਿਹੇ ਨੇ ਤੇ ਮੇਰਾ ਸਟੇਟਸ ਘਟਦਾ ਆ। ਜਦ ਵੀ ਕੋਈ ਮੇਰੇ ਸਹੁਰਿਆਂ ਤੋਂ ਆਉਂਦਾ ਏ ਤਾਂ ਉਦੋਂ ਹੀ ਸਾਡੀ ਲੜਾਈ ਹੁੰਦੀ ਏ। ਮੈਨੂੰ ਗੁੱਸਾ ਆਉਂਦਾ ਹੈ ਕਿ ਇਹ ਕਿਉਂ ਉਹਨਾਂ ਦੀ ਸੇਵਾ ਕਰਨ ਲੱਗ ਜਾਂਦੇ ਨੇ। ਵੈਸੇ ਮੈਨੂੰ ਇੱਕ ਗੱਲ ਦਾ ਫਖਰ ਵੀ ਹੈ ਕਿ ਇਹਨਾਂ ਦੀ ਨੌਲੇਜ ਬਹੁਤ ਹੈ, ਲੋਕ ਇਹਨਾਂ ਦੀਆਂ ਗੱਲਾਂ ਵੱਲ ਹੀ ਖਿੱਚੇ ਚਲੇ ਆਉਂਦੇ ਨੇ। ਨਾਲ ਨਾਲ ਉਸ ਆਪਣਾ ਧਿਆਨ ਨੇਲ ਪਾਲਿਸ਼ ਵੱਲ ਵੀ ਲਗਾਇਆ ਹੋਇਆ ਸੀਗਾ ਤੇ ਫਿਰ ਉਸਨੇ ਮੈਨੂੰ ਪੁੱਛਿਆ, ਭਲਾ ਕਿਵੇਂ ਦੀ ਲੱਗਦੀ ਇਹ ਸ਼ੇਡ? ਉਸ ਆਪਣੇ ਹੱਥਾਂ ਪੈਰਾਂ ਨੂੰ ਦੂਰ ਜਿਹੇ ਕਰਕੇ ਦੇਖਿਆ ਜਿਵੇਂ ਕੋਈ ਪੇਂਟਿੰਗ ਬਣਾਈ ਹੋਵੇ, ਪਰ ਮੇਰੇ ਕੁਝ ਕਹਿਣ ਤੋਂ ਪਹਿਲਾਂ ਹੀ ਉਸ ਨੇ ਉਹ ਨੇਲ ਪਾਲਿਸ਼ ਲਾਹੀ ਤੇ ਦੂਸਰੀ ਸ਼ੀਸ਼ੀ 'ਚੋਂ ਲਗਾਉਣ ਲੱਗ ਪਈ। ਹਾਂ, ਇਹ ਠੀਕ ਰਹੇਗੀ, ਇਹ ਥੋੜ੍ਹੀ ਕੁ ਬਰਾਈਟ ਹੈ। ਤੂੰ ਲਾਉਣੀ ਹੈ ਕੋਈ? ਨਹੀਂ, ਮੈਂ ਨਹੀਂ ਕਦੇ ਲਗਾਈ ਗੀ। ਤੇ ਉਹ ਫਿਰ ਬੋਲਣ ਲੱਗੀ, ਹੁਣ ਕਲੱਬਾਂ ਪਾਰਟੀਆਂ 'ਚ ਅਮੀਰ ਅਮੀਰ ਤੇ ਉੱਚੀਆਂ ਪਦਵੀਆਂ 'ਤੇ ਪਹੁੰਚੇ ਲੋਕ ਹੁੰਦੇ ਨੇ, ਕਈ ਲੀਡਰਾਂ ਦੇ ਸੰਬੰਧੀ ਹੁੰਦੇ ਨੇ ਜਿਨ੍ਹਾਂ ਨਾਲ ਮਿਲ ਕੇ ਅਗਾਂਹ ਵਧਣ ਦੇ ਚਾਂਸ ਹੁੰਦੇ ਨੇ, ਪਰ ਇਹਨਾਂ ਨੂੰ ਇੱਧਰ ਕੋਈ ਸ਼ੌਂਕ ਹੀ ਨਹੀਂ ਗਾ। ਹੁਣ ਉਸ ਦੀ ਨੇਲ ਪਾਲਿਸ਼ ਲੱਗ ਚੁੱਕੀ ਸੀਗੀ। ਇੰਨੇ ਨੂੰ ਉਸ ਦੀਆਂ ਦੋ ਸਹੇਲੀਆਂ ਆ ਗਈਆਂ। ਇੱਕ ਦੇ ਵਾਲ ਬੌਬ ਕੱਟ ਸਨ ਤੇ ਦੂਜੀ ਦੇ ਬਰਾਬਰ ਕੱਟ ਦੇ ਖੁੱਲ੍ਹੇ ਛੱਡੇ ਹੋਏ। ਕਹਿਣ ਲੱਗੀਆਂ, ਚੱਲ ਉੱਠ ਬਾਜ਼ਾਰ ਚੱਲੀਏ, ਸੇਲ ਲੱਗੀ ਹੈ ਸਾੜੀਆਂ ਦੀ, ਮਿੱਡੀਆਂ ਵੀ ਦੋ ਚਾਰ ਲੈ ਛੱਡੀਏ, ਕੱਲ੍ਹ ਨੂੰ ਕੁੜੀ ਵੀ ਜਵਾਨ ਹੋ ਰਹੀ ਹੈ। ਹਰਮੀਤ ਨੇ ਮੇਰੀ ਵੱਲ ਇਸ਼ਾਰਾ ਕੀਤਾ, ਪਰ ਮੈਂ ਉਸੇ ਵੇਲੇ ਦੇਖ ਲਿਆ, ਪਰ ਮੈਂ ਨਾ ਦੇਖਿਆ ਵਾਂਗ ਕਰ ਦਿੱਤਾ ਸੀਗਾ। ਅੱਜ ਤਾਂ ਮੈਂ ਜਾ ਨਹੀਂ ਸਕਦੀ ਗੀ, ਪਰਸੋਂ ਸਹੀ। ਤੁਸੀਂ ਜਾ ਆਓ, ਮੈਂ ਰਹਿ ਲਵਾਂਗੀ, ਟੀ ਵੀ ਦੇਖ ਲੈਂਦੀ ਹਾਂ, ਕੋਈ ਕਿਤਾਬ ਪੜ੍ਹ ਲਵਾਂਗੀ, ਮੈਂ ਕਿਹਾ। ਪਰ ਉਸ ਨੂੰ ਸ਼ਾਇਦ ਮੇਰੇ 'ਤੇ ਇਤਬਾਰ ਨਹੀਂ ਸੀ, ਮਤਾਂ ਕੋਈ ਚੀਜ਼। ਕੋਈ ਨਹੀਂ, ਅਜੇ ਸੇਲ ਰਹਿਣੀ ਏ ਹਫ਼ਤਾ ਕੁ, ਉਸ ਬੁਝੇ ਜਿਹੇ ਮਨ ਨਾਲ ਕਿਹਾ ਸੀਗਾ। ਇੰਨੇ ਨੂੰ ਬਿੰਦਰ ਆ ਗਿਆ। ਐਵੇਂ ਫੇਰਾ ਹੀ ਪਿਆ ਆ, ਮਿਸਟਰ ਸ਼ੋਖੀ ਤਾਂ ਘਰ ਨਹੀਂ ਸੀਗੇ। ਉਸ ਦੀ ਵਾਈਫ ਕਹਿਣ ਲੱਗੀ, ਸਾਡੇ ਟੀ ਵੀ 'ਚੋਂ ਆਵਾਜ਼ ਅੱਛੀ ਨਹੀਂ ਆ ਰਹੀ ਗੀ, ਜ਼ਰਾ ਚੈੱਕ ਕਰ ਦਿਓ। ਬਸ ਉਹੀ ਠੀਕ ਕਰ ਰਿਹਾ ਸੀਗਾ। ਹਰ ਕੋਈ ਆਪਣੀ ਵਿਗੜੀ ਚੀਜ਼ ਮੇਰੇ ਅੱਗੇ ਲਿਆ ਰੱਖਦਾ ਏ। ਅੱਛਾ ਚਲੋ, ਸ਼ਾਮੀਂ ਕਿਤੋਂ ਘੁੰਮ ਫਿਰ ਆਉਂਦੇ ਹਾਂ। ਲਿਆ ਫਿਰ ਚਾਹ ਪਿਆ। ਓ ਛੋਟੂ, ਜਾਈਂ ਸਮੋਸੇ ਲਿਆਈਂ ਜ਼ਰਾ ਸਾਹਮਣੀ ਦੁਕਾਨ ਤੋਂ। ਪਰ ਰਸੋਈ 'ਚੋਂ ਹੀ ਆਵਾਜ਼ ਆਈ, ਬਿਸਕੁਟ ਤਾਂ ਹੈ ਹੀ ਨੇ ਘਰ 'ਚ, ਐਵੇਂ ਗਲੇ ਖਰਾਬ ਕਰਨੇ ਨੇ, ਛੋਟੂ ਨੇ ਹੋਰ ਵੀ ਕੰਮ ਕਰਨੇ ਨੇ। ਚਲੋ ਛੱਡੋ, ਬਾਹਰ ਜਾਵਾਂਗੇ ਤਾਂ। ਬੇਲਪੂੜੀ ਖਾਧੀ ਕਦੇ? ਇੱਥੋਂ ਦੀ ਖਾਸ ਚੀਜ਼ ਹੈ। ਨਾ, ਪੰਜਾਬ 'ਚ ਕਿੱਥੇ ਬੇਲਪੂੜੀ। ਉਹਨਾਂ ਬੇਬਸ ਜਿਹੇ ਹੁੰਦਿਆਂ ਬੇਲਪੂੜੀ ਦਾ ਲਾਰਾ ਲਾਇਆ ਸੀਗਾ। ਮੈਨੂੰ ਤਾਂ ਅੱਛੀ ਨਹੀਂ ਲੱਗਦੀ, ਹਰਮੀਤ ਨੇ ਕਿਹਾ। ਤੂੰ ਨਾ ਖਾਈਂ। ਖੈਰ, ਚਾਹ ਆ ਗਈ ਸੀਗੀ। ਮੈਂ ਦੇਖਦੀ ਸਾਂ ਕਿ ਬਿੰਦਰ ਕਿੰਨਾ ਖੁੱਲ੍ਹ ਦਿਲਾ ਉਦਾਰਵਾਦੀ ਸੀਗਾ ਤੇ ਹਰਪ੍ਰੀਤ ਓਨੀ ਹੀ ਤੰਗ ਦਿਲ ਤੇ ਗਰੂਰ ਭਰੀ ਸੀਗੀ।
ਇਕੇਰਾਂ ਉਹ ਕਿਸੇ ਕਿਤੇ ਬਾਹਰ ਗਈ ਤੇ ਮੈਂ ਬਿੰਦਰ ਨੂੰ ਝੱਕਦਿਆਂ ਹੋਇਆਂ ਪੁੱਛਿਆ, ਇੱਕ ਗੱਲ ਪੁੱਛਾਂ, ਦੱਸੋਗੇ? ਹਾਂ, ਜੋ ਮਰਜ਼ੀ ਪੁੱਛੋ। ਤੁਹਾਡੇ ਦੋਵਾਂ ਦੇ ਸੁਭਾਵਾਂ 'ਚ ਦਰਿਆ ਦੇ ਕੰਢਿਆਂ ਜਿੰਨਾ ਤੇ ਦਿਨ ਰਾਤ ਜਿੰਨਾ ਅੰਤਰ ਲੱਗਦਾ ਏ, ਤੇ ਤੁਹਾਡੀ ਨਿਭ ਕਿਵੇਂ ਰਹੀ ਹੈ? ਉਹ ਥੋੜ੍ਹੀ ਦੇਰ ਚੁੱਪ ਰਿਹਾ। ਸਵਾਲ ਬੜਾ ਔਖਾ ਆ, ਵਿਆਹੁਤਾ ਜ਼ਿੰਦਗੀ ਜਿੰਨਾ ਹੀ ਔਖਾ ਆ। ਅਸਲ 'ਚ ਇੱਕੋ ਜਿਹੇ ਸੁਭਾਅ ਕਦੇ ਨਹੀਂ ਹੁੰਦੇ। ਹਰੇਕ ਵਿਅਕਤੀ ਦੇ ਆਪਣੇ ਅੰਦਾਜ਼, ਆਪਣੀ ਸੋਚਣੀ, ਆਪਣੀ ਰਹਿਣੀ ਬਹਿਣੀ ਆਦਿ। ਪਹਿਲੇ ਪਹਿਲ ਤਾਂ ਇਨਸਾਨ ਆਪਣਾ ਪ ਅੱਛਾ ਪੱਖ ਹੀ ਪੇਸ਼ ਕਰਦਾ ਹੈ, ਪਰ ਜਦ ਹੌਲੀ ਹੌਲੀ ਤੁਹਾਨੂੰ ਇੱਕ ਦੂਜੇ ਦੀਆਂ ਵਿਰੋਧਤਾਵਾਂ ਦਾ ਪਤਾ ਲੱਗਦਾ ਹੈ ਜਾਂ ਅਸਲੀਅਤ ਖੁੱਲ੍ਹਦੀ ਹੈ ਤਾਂ ਤੁਸੀਂ ਕਾਫੀ ਅੱਗੇ ਨਿਕਲ ਚੁੱਕੇ ਹੁੰਦੇ ਹੋ, ਲਾਵਾਂ ਫੇਰੇ ਲੈ ਚੁੱਕੇ ਹੁੰਦੇ ਹੋ, ਬੱਚੇ ਹੋ ਜਾਂਦੇ ਆ, ਘਰ ਗ੍ਰਹਿਸਤੀ 'ਚ ਡੂੰਘੇ ਉਤਰ ਜਾਂਦੇ ਹੋ। ਫਿਰ ਬੱਚਿਆਂ ਦੀ ਖਾਤਰ ਵਿਪਰੀਤ ਸੁਭਾਅ ਦੀ ਵੀ ਬਰਦਾਸ਼ਤ ਕਰਨੇ ਪੈਂਦੇ ਨੇ। ਦਰਅਸਲ ਵਿਆਹ ਤਾਂ ਇੱਕ ਸਮਝੌਤਾ ਹੀ ਹੈ ਇਕੱਠੇ ਰਹਿਣ ਦਾ। ਪਹਿਲੇ ਪਹਿਲ ਮੈਨੂੰ ਇਸ 'ਤੇ ਬਹੁਤਾ ਗੁੱਸਾ ਆਉਂਦਾ ਸੀਗਾ ਕਿ ਇਹ ਹਮੇਸ਼ਾ ਹਾਰ ਸ਼ਿੰਗਾਰ ਬਾਰੇ ਹੀ ਸੋਚਦੀ ਰਹਿੰਦੀ ਹੈ। ਕੋਈ ਵੀ ਗੱਲ ਸਮਝਾਓ, ਗੁੱਸਾ ਕਰ ਲੈਂਦੀ। ਅਖੀਰਾਂ ਤਾਂ ਇਹ ਮਰਨ ਲਈ ਬਾਹਰ ਤੁਰ ਪਈ ਤੇ ਮਸੀਂ ਮੈਂ ਉਸਨੂੰ ਮਨਾ ਕੇ ਲਿਆਇਆ। ਫਿਰ ਅਸੀਂ ਸਮਝੌਤਾ ਕਰ ਲਿਆ ਕਿ ਉਹ ਮੈਨੂੰ ਕਿਸੇ ਕੰਮ ਲਈ ਮਜਬੂਰ ਨਹੀਂ ਕਰੇਗੀ ਤੇ ਮੈਂ ਉਸਨੂੰ ਬਦਲਣ ਲਈ ਨਹੀਂ ਆਖਾਂਗਾ। ਉਸਨੇ ਆਪਣਾ ਬਿਊਟੀ ਪਾਰਲਰ ਖੋਲ੍ਹ ਲਿਆ ਹੈ ਤੇ ਉਹ ਹੁਣ ਉਸ 'ਚ ਖੁਸ਼ ਹੈ। ਮੈਂ ਆਪਣੇ ਕੰਮਾਂ 'ਚ ਰੁੱਝਿਆ ਰਹਿੰਦਾ ਹਾਂ। ਅਜੇ ਵੀ ਕਦੇ-ਕਦੇ ਇੱਕ ਦੂਜੇ ਨਾਲ ਖਹਿਬੜ ਪੈਂਦੇ ਹਾਂ। ਵੱਡੀ ਗੱਲ ਤਾਂ ਇਹ ਹੈ ਕਿ ਉਹ ਮੇਰੇ ਘਰਦਿਆਂ ਨੂੰ ਦੇਖ ਨਹੀਂ ਸਿਖਾਉਂਦੀ ਗੀ। ਮੈਂ ਵੀ ਆਪਣੇ ਸਹੁਰੇ ਘੱਟ ਹੀ ਜਾਂਦਾ ਹਾਂ। ਇਹ ਆਪੇ ਹੀ ਮਿਲ ਗਿਲ ਆਉਂਦੀ ਹੈ ਆਪਣੇ ਪੇਕਿਆਂ ਨੂੰ। ਬਸ ਇਵੇਂ ਹੀ ਲੰਘੀ ਜਾਂਦੀ ਹੈ। ਤੇ ਅਗਲੇ ਦਿਨ ਅਸੀਂ ਨਾਸ਼ਤਾ ਕਰਕੇ ਬਾਹਰ ਨਿਕਲ ਗਏ। ਹਰਮੀਤ ਨਾਲ ਨਹੀਂ ਗਈ। ਉਸ ਕਹਿ ਦਿੱਤਾ ਸੀ ਕਿ ਮੈਂ ਤਾਂ ਕਈ ਵਾਰ ਗਈ ਹਾਂ, ਤੁਸੀਂ ਜਾ ਆਓ। ਟਿਕਟ ਲੈ ਕੇ ਗੱਡੀ 'ਚ ਬੈਠ ਗਏ। ਇੱਕ ਇਲੈਕਟ੍ਰੋਨਿਕ ਟ੍ਰੇਨ ਹੈ, ਇਸ 'ਤੇ ਬੜੀ ਤੇਜ਼ੀ ਨਾਲ ਪਹੁੰਚਾ ਦੇਣਾ ਹੈ। ਗੱਡੀ ਵਿੱਚ ਬਿੰਦਰ ਨੂੰ ਇੱਕ ਦੋਸਤ ਮਿਲ ਪਿਆ ਸੀਗਾ। ਉਹ ਬੰਗਾਲੀ ਬੋਲਦਾ ਸੀ। ਬਿੰਦਰ ਵੀ ਉਸ ਨਾਲ ਬੰਗਾਲੀ 'ਚ ਹੀ ਗੱਲਾਂ ਕਰਨ ਲੱਗ ਪਿਆ। ਆਪਣਾ ਕੇ ਆਬਾਰ ਦੇਖੇ ਖੁਸ਼ੀ ਹੋਲਮ। ਤੇ ਇਸੇ ਤਰ੍ਹਾਂ ਉਹ ਗੱਲਾਂ ਕਰਦੇ ਰਹੇ। ਮੈਨੂੰ ਤਾਂ ਪੂਰੀ ਸਮਝ ਨਹੀਂ ਸੀ ਲੱਗ ਰਹੀ। ਮੈਂ ਹੈਰਾਨ ਹੋਈ ਜਾ ਰਹੀ ਸੀਗੀ। ਗੱਡੀ ਉਤਰ ਕੇ ਉਸੇ ਹੈਰਾਨੀ 'ਚ ਕਿਹਾ, ਕਮਾਲ ਹੈ, ਤੁਸੀਂ ਤਾਂ ਬੰਗਾਲੀ ਵੀ ਇੰਨੀ ਅੱਛੀ ਬੋਲ ਲੈਂਦੇ ਹੋ। ਹਾਂ, ਬੰਗਾਲੀਆਂ ਦੇ ਸ਼ਹਿਰ 'ਚ ਆ ਗਏ ਤਾਂ ਸਿੱਖਣੀ ਪੈਣੀ ਸੀਗੀ। ਮੈਂ ਤਾਂ ਐਵੇਂ ਗੁਜ਼ਾਰਾ ਕਰਦਾ ਹਾਂ, ਬੱਚਿਆਂ ਨੂੰ ਬਹੁਤੀ ਆਉਂਦੀ ਹੈ, ਉਹਨਾਂ ਨੂੰ ਤਾਂ ਸਕੂਲ 'ਚ ਵੀ ਲੱਗੀ ਹੋਈ ਹੈ। ਇਹ ਹੁਗਲੀ ਦਰਿਆ ਹੈ, ਭਾਰਤ ਦਾ ਸਭ ਤੋਂ ਵੱਡਾ ਪੁਲ ਹੈ। ਚਲੋ ਥੋੜ੍ਹੀ 'ਚ ਥੋੜ੍ਹੀ 'ਚ ਚੜ੍ਹਦੇ ਹਾਂ, ਸ਼ਾਰਟਕੱਟ ਹੋ ਜਾਵੇਗਾ। ਚਲੋ ਬੇੜੀ 'ਚ ਚੜ੍ਹਦੇ ਹਾਂ, ਸ਼ਾਰਟਕੱਟ ਹੋ ਜਾਵੇਗਾ। ਬਹੁਤ ਭੀੜ ਲੱਗੀ ਹੋਈ ਸੀਗੀ। ਲੋਕ ਬੇਸਬਰੀ ਨਾਲ ਇੰਤਜ਼ਾਰ ਕਰ ਰਹੇ ਸਨ। ਖਾਲੀ ਕਿਸ਼ਤੀ ਆਉਂਦੀ ਸੀ ਤੇ ਜਲਦੀ ਹੀ ਭਰ ਕੇ ਚਲੀ ਜਾਂਦੀ ਸੀ। ਬਿੰਦਰ ਟਿਕਟਾਂ ਲੈ ਆਇਆ ਤੇ ਅਸੀਂ ਵੀ ਲਾਈਨ 'ਚ ਲੱਗ ਗਏ। ਕਿਸ਼ਤੀ 'ਚ ਚੜ੍ਹੇ ਬੜਾ ਅਜੀਬ ਜਿਹਾ ਸਮਾਂ ਲੱਗ ਰਿਹਾ ਸੀਗਾ। ਪਾਣੀ 'ਚ ਤੈਰਦੇ ਜਾ ਰਹੇ ਸਾਂ। ਕਦੇ ਪਾਣੀ ਵੱਲ ਦੇਖਦੀ, ਕਦੇ ਬਿੰਦਰ ਵੱਲ, ਕਦੇ ਡਰਦੀ, ਕਦੇ ਉੱਚੀ ਉੱਚੀ ਖੱਪ ਪਾਉਣ 'ਤੇ ਦਿਲ ਕਰਦਾ ਸੀਗਾ। ਬਿੰਦਰ ਮੇਰੇ ਵੱਲ ਦੇਖ ਕੇ ਖੁਸ਼ ਹੋ ਰਿਹਾ ਸੀ ਤੇ ਮੈਂ ਉਸ ਵੱਲ ਦੇਖਿਆ ਤਾਂ ਸ਼ਰਮਿੰਦਗੀ ਜਿਹੀ ਹੋਈ ਗਈ। ਪਰ ਇੰਨੇ ਨੂੰ ਕਿਸ਼ਤੀ ਕੰਢੇ ਆ ਲੱਗੀ। ਲੋਕ ਉਤਰਨ ਲੱਗੇ ਸੀਗੇ। ਇੱਥੋਂ ਦੀ ਇੱਕ ਹੋਰ ਖਾਸ ਚੀਜ਼ ਹੈ ਮੈਟਰੋ ਵੇਨ।
ਜੋ ਅੰਡਰਗਰਾਊਂਡ ਬਿਜਲੀ ਨਾਲ ਚੱਲਦੀ ਹੈ, ਸਾਰੀ ਏਅਰ ਕੰਡੀਸ਼ਨ ਹੈ। ਉਸ ਦੀਆਂ ਟਿਕਟਾਂ ਲਈਆਂ। ਹਵਾ ਨਾਲ ਗੱਲਾਂ ਕਰਦੀ ਗੱਡੀ ਆਈ। ਅਸੀਂ ਉਸ ਵਿੱਚ ਬੈ ਉਸ ਵਿੱਚ ਬੈਠ ਗਏ। ਦਰਵਾਜ਼ੇ ਆਪਣੇ ਆਪ ਖੁੱਲ੍ਹੇ ਬੰਦ ਹੋ ਗਏ। ਪਤਾ ਹੀ ਨਾ ਲੱਗਾ ਕਿਹੜੇ ਵੇਲੇ ਸਟੇਸ਼ਨ ਆ ਗਿਆ। ਦਰਵਾਜ਼ੇ ਫਿਰ ਆਪਣੇ ਆਪ ਖੁੱਲ੍ਹ ਗਏ। ਸੱਚਮੁੱਚ ਹੀ ਬੜੀ ਹੈਰਾਨੀਜਨਕ ਟ੍ਰੇਨ ਹੈ, ਸਾਫ਼ ਸੁਥਰੀ, ਆਟੋਮੈਟਿਕ। ਹਾਂ, ਅਜਿਹੀ ਟ੍ਰੇਨ ਵੀ ਸਾਰੇ ਭਾਰਤ 'ਚ ਇੱਥੇ ਹੀ ਹੈ। ਚਲੋ ਹੁਣ ਕੁਝ ਖਾ ਲਈਏ, ਭੁੱਖ ਵੀ ਲੱਗੀ ਹੋਈ ਹੈ। ਇੱਥੇ ਇੱਕ ਬੜੀ ਮਸ਼ਹੂਰ ਦੁਕਾਨ ਹੈ ਭਟੂਰੇ ਛੋਲਿਆਂ ਦੀ। ਥੋੜ੍ਹਾ ਕੁ ਤੁਰ ਕੇ ਅਸੀਂ ਉਸ ਦੁਕਾਨ 'ਤੇ ਪਹੁੰਚ ਗਏ। ਮੈਨੂੰ ਯਾਦ ਆਇਆ, ਬਿੰਦਰ ਜਦ ਵੀ ਅੰਮ੍ਰਿਤਸਰ ਆਉਂਦਾ ਸੀ ਤਾਂ ਭਟੂਰੇ ਛੋਲੇ ਜ਼ਰੂਰ ਖਾਂਦਾ ਸੀਗਾ, ਖਾਸ ਕਰਕੇ ਕੁਲਚੇ ਛੋਲੇ। ਇਹ ਉਸਦੀ ਹਰਮਨ ਪ੍ਰਿਯ ਚੀਜ਼ ਸੀਗੀ। ਬੜੇ ਚਿਰਾਂ ਬਾਅਦ ਖਾਧੇ ਨੇ, ਬਹੁਤ ਹੀ ਸਵਾਦ ਆ ਰਿਹਾ ਹੈ, ਉਹ ਨਾਲ ਨਾਲ ਝੂਮਦਾ ਜਿਹਾ ਕਹੀ ਜਾ ਰਿਹਾ ਸੀ। ਹਰਮੀਤ ਤਾਂ ਅਜਿਹੀਆਂ ਥਾਵਾਂ ਤੋਂ ਖਾਣਾ ਪਸੰਦ ਨਹੀਂ ਕਰਦੀ। ਉਹ ਅੱਛੇ ਤੋਂ ਅੱਛੇ ਰੈਸਟੋਰੈਂਟ 'ਚ ਜਾ ਕੇ ਖੁਸ਼ ਹੁੰਦੀ ਹੈ, ਭਾਵੇਂ ਖਾਣਾ ਇਸ ਤੋਂ ਬੇਸੁਆਦੀ ਹੋਵੇ। ਹੁਣ ਅਸੀਂ ਵੀਹ ਰੁਪਈਏ 'ਚ ਖੁੱਲ੍ਹੇ ਡੁੱਲੇ ਰੱਜ ਗਏ ਹਾਂ ਅਤੇ ਉੱਥੇ ਸੌ ਦੋ ਸੌ ਐਵੇਂ ਹੀ ਖੁੱਲ੍ਹ ਜਾਂਦਾ ਆ। ਮੈਂ ਦੇਖਿਆ ਜਦ ਬਿੰਦਰ ਵੀ ਆਪਣੇ ਆਪ ਨੂੰ ਜਿਵੇਂ ਆਜ਼ਾਦ ਮਹਿਸੂਸ ਕਰ ਰਿਹਾ ਸੀਗਾ ਅਤੇ ਮੇਰੇ ਲਈ ਤਾਂ ਸਭ ਕੁਝ ਨਵਾਂ ਨਵਾਂ ਸੀ। ਦੁਨੀਆ ਹੀ ਹੋਰ ਸੀ, ਨਾਲ ਬਿੰਦਰ ਦਾ ਸਾਥ। ਮੈਨੂੰ ਕੁਝ ਮਿਰਚਾਂ ਲੱਗ ਰਹੀਆਂ ਸਨ। ਆ ਗੁਲਾਬ ਜਾਮਨ ਦੀ ਇੱਕ ਪਲੇਟ ਲਿਆਈਂ, ਉਸ ਨੇ ਉਸੇ ਵਕਤ ਆਰਡਰ ਕਰ ਦਿੱਤਾ। ਮੇਰਾ ਦਿਲ ਸ਼ੁਕਰਾਨੇ ਨਾਲ ਭਰ ਗਿਆ। ਅੱਛਾ, ਹੁਣ ਕਿੱਧਰ ਚੱਲੀਏ? ਜੋ ਤੁਸੀਂ ਦਿਖਾ ਦਿਓ। ਇੱਥੇ ਦੇਖਣ ਵਾਲਾ ਤਾਂ ਬਹੁਤ ਕੁਝ ਹੈ, ਕਈ ਦਿਨ ਚਾਹੀਦੇ ਨੇ ਦੇਖਣ ਯੋਗ ਸਥਾਨਾਂ ਨੂੰ ਦੇਖਣ ਲਈ। ਖੈਰ, ਜੋ ਕੁਝ ਦੇਖਿਆ ਜਾ ਸਕਦਾ ਹੈ ਦੇਖਦੇ ਹਾਂ। ਅੱਛਾ, ਮਿਊਜ਼ੀਅਮ ਦੇਖਣਾ ਹੈ ਜਾਂ ਪਲੈਨੇਟੇਰੀਅਮ ਕਿ ਚਿੜੀਆ ਘਰ? ਪਲੈਨੇਟੇਰੀਅਮ ਕੀ ਹੁੰਦਾ ਆ? ਉਹ ਆਕਾਸ਼ੀ ਚੀਜ਼ਾਂ ਜਿਵੇਂ ਤਾਰੇ, ਚੰਦਰ, ਗ੍ਰਹਿ, ਸੂਰਜ ਆਦਿ ਬਾਰੇ ਜਾਣਕਾਰੀ ਹੁੰਦੀ ਹੈ। ਚਲੋ ਅੱਜ ਉਹੀ ਦੇਖਦੇ ਹਾਂ। ਓਹੋ, ਪਰ ਅੱਜ ਤਾਂ ਉਹ ਬੰਦ ਹੈ, ਅੱਜ ਸੋਮਵਾਰ ਹੈ ਨਾ। ਇੱਦਾਂ ਕਰਦੇ ਹਾਂ, ਮਿਊਜ਼ੀਅਮ ਚੱਲਦੇ ਹਾਂ, ਫਿਰ ਟਾਈਮ ਬਚਿਆ ਤਾਂ ਚਿੜੀਆ ਘਰ ਦੇਖ ਲਾਂਗੇ। ਮਿਊਜ਼ੀਅਮ ਦੇਖ ਰਹੇ ਸਾਂ। ਪੁਰਾਣੀ ਸਿੰਧ ਘਾਟੀ ਦੇ ਪੱਥਰ, ਸਿੱਕੇ, ਭਾਂਡੇ ਆਦਿ ਗਹਿਣੇ ਸੀਗੇ। ਹਰੇਕ ਰਾਜ ਦੀ ਸੱਭਿਅਤਾ ਬਾਰੇ ਦੱਸਣ ਲਈ ਮਾਡਰਨ ਮਾਡਲ, ਉੱਥੋਂ ਦੇ ਕੱਪੜੇ, ਡਾਂਸ ਵਗੈਰਾ ਆਦਿ ਸਭ ਕੁਝ ਸੀਗਾ। ਜਲਦੀ ਜਲਦੀ ਕਰੋ, ਜੇ ਇੰਨਾ ਟਾਈਮ ਇੱਕ ਚੀਜ਼ ਨੂੰ ਦੇਖਣ ਵਾਚਣ ਲੱਗੇ ਹੋ ਤਾਂ ਗੱਡੀ ਦਾ ਟਾਈਮ ਨਿਕਲ ਜਾਵੇਗਾ, ਉਸਨੇ ਚੇਤਾਵਨੀ ਦਿੱਤੀ। ਪਰ ਮੈਨੂੰ ਤਾਂ ਅਜੀਬ ਜਿਹਾ ਸਵਾਦ ਆ ਰਿਹਾ ਸੀ। ਦਿਲ ਕਰਦਾ ਸੀ ਨਾ ਦਿਨ ਮੁੱਕੇ ਨਾ ਘਰ ਜਾਈਏ, ਘੁੰਮਦੇ ਰਹੀਏ, ਨਜ਼ਾਰੇ ਦੇਖਦੇ ਰਹੀਏ। ਜਿਵੇਂ ਇਹਨਾਂ ਨਜ਼ਾਰਿਆਂ 'ਚੋਂ ਇੱਕ ਦੇਖਣ ਯੋਗ ਬਿੰਦਰ ਵੀ ਹੋਵੇ, ਉਸ ਦਾ ਸਾਥ ਹੋਵੇ। ਆਖਰ ਉਹ ਕਿਸ ਲਈ ਇਹ ਕਰ ਰਿਹਾ ਹੈ? ਮੈਨੂੰ ਖੁਸ਼ ਕਰਨ ਲਈ ਕਿ ਇਸ ਦਾ ਆਉਣਾ ਬੇਕਾਰ ਨਾ ਜਾਵੇ। ਅਜੀਬ ਜੋੜੀ ਹੈ ਇਹਨਾਂ ਦੀ, ਇੱਕ ਨਫ਼ਰਤ ਕਰਦਾ ਹੈ, ਦੂਜਾ ਕਿਸੇ ਨੂੰ ਖੁਸ਼ੀ ਦੇਣ ਲਈ ਆਪਣਾ ਦਿਲ ਤੇ ਸਮਾਂ ਨਿਛਾਵਰ ਕਰ ਰਿਹਾ ਹੈ। ਤੇ ਫਿਰ ਅਸੀਂ ਕਾਹਲੀ ਕਾਹਲੀ ਮਹਾਨ ਹਸਤੀਆਂ ਦੀਆਂ ਫੋਟੋਆਂ ਦੇਖ ਕੇ ਬਾਹਰ ਆ ਗਏ। ਫਿਰ ਲੋਕਲ ਬੱਸ ਲਈ ਕੁਦਰਤੀ ਦੋ ਸੀਟਾਂ ਵਾਲੀ ਸੀਟ ਮਿਲ ਗਈ ਸੀਗੀ। ਪਹਿਲੇ ਤਾਂ ਉਹ ਮੇਰੇ ਤੋਂ ਪਰੇ ਹੋ ਕੇ ਬੈਠਾ ਜਾਂਦਾ ਸੀਗਾ। ਇੱਕ ਸੰਗ ਜਿਹੀ, ਇੱਕ ਰਿਸ਼ਤਾ ਜਿਹਾ, ਇੱਕ ਖਲਾਅ ਜਿਹਾ ਬਣ ਕੇ ਰਹਿ ਜਾਂਦਾ ਸੀਗਾ। ਸ਼ਾਇਦ ਉਹ ਇੱਥੇ ਆਪਣੀ ਪਤਨੀ, ਆਪਣੇ ਬੱਚਿਆਂ ਨਾਲ ਜਾਂ ਦੋਸਤਾਂ ਨਾਲ ਕਈ ਵੇਰ ਆਇਆ ਹੋਵੇ, ਪਰ ਮੇਰੇ ਲਈ ਤਾਂ ਇਹ ਇੱਕ ਨਵਾਂ ਹੁਲਾਰਾ, ਨਵੀਂ ਭਾਵ, ਨਵਾਂ ਰਿਸ਼ਤਾ ਸੀਗਾ, ਦੋਸਤੀ ਦਾ ਰਿਸ਼ਤਾ ਸੀਗਾ। ਬੱਸ ਵਿੱਚ ਨਹੀਂ ਜਿਵੇਂ ਕਿਸੇ ਪੀਂਘ ਉੱਪਰ ਬੈਠੇ ਹੋਈਏ, ਉਹ ਮੇਰੇ ਦੁਆਲੇ ਆਪਣੀ ਬਾਂਹ ਵਲੀ ਹੋਵੇ ਅਤੇ ਮੈਂ ਸਿਰ ਸੁੱਟ ਕੇ ਉਹਦੇ ਮੋਢਿਆਂ ਉੱਪਰ ਪਈ ਹੋਵਾਂ। ਅਤੇ ਇਹ ਖਿਆਲ ਇੱਕਦਮ ਪਾਣੀ ਦੇ ਪਰਛਾਵੇਂ ਵਿੱਚ ਰੋੜਾ ਸੁੱਟਣ ਨਾਲ ਹਿੱਲ ਗਏ। ਜਦ ਬੱਸ ਦਾ ਅਚਾਨਕ ਹਜੋਕਾ ਵੱਜਣ 'ਤੇ ਮੇਰਾ ਮੈਂ ਸਾਰੀ ਦੀ ਸਾਰੀ ਉਸ ਨਾਲ ਖਹਿ ਗਈ ਸੀਗੀ। ਉਹ ਇਹ ਕੀ? ਸਾਰੇ ਉੱਠ ਕੇ ਦੇਖਣ ਲੱਗੇ। ਬਿੰਦਰ ਵੀ ਉੱਠਿਆ ਤੇ ਫਿਰ ਬੈਠ ਗਿਆ। ਬੱਸ ਅੱਗੇ ਇੱਕ ਕਾਰ 'ਚ ਆ ਵੱਜੀ ਸੀਗੀ, ਮਸੀਂ ਬਚੀ ਸੀਗੀ। ਕਿਸੇ ਦਾ ਨੱਕ ਭੱਜਾ, ਕਿਸੇ ਦਾ ਸਿਰ ਭੱਜਾ ਸੀ, ਕਿਸੇ ਦਾ ਮੂੰਹ, ਪਰ ਮੈਨੂੰ ਤਾਂ ਇਹ ਹਜੋਕਾ ਬਹੁਤ ਹੀ ਅੱਛਾ ਲੱਗਾ। ਉਸ ਮੇਰੇ ਮੋਢੇ 'ਤੇ ਆਪਣਾ ਹੱਥ ਰੱਖਿਆ ਸੀਗਾ। ਇੱਕ ਤਸੱਲੀ ਜਿਹੀ ਹੋਈ। ਹੁਣ ਚਿੜੀਆ ਘਰ ਦੇਖਣ ਦੀ ਕੋਈ ਤਮੰਨਾ ਨਹੀਂ ਸੀ ਰਹਿ ਗਈ। ਇਵੇਂ ਹੀ ਬੈਠੇ ਰਹੀਏ, ਸਫ਼ਰ ਮੁੱਕੇ ਹੀ ਨਾ। ਉਹ ਮੈਨੂੰ ਇਸ ਵੇਲੇ ਬਹੁਤ ਹੀ ਅੱਛਾ ਲੱਗ ਰਿਹਾ ਸੀ। ਮਹਾਨ ਗੁਣੀ ਗਿਆਨੀ ਕੋਈ ਸੰਤ ਮਹਾਤਮਾ ਭਲਾ ਇੰਝ ਇਕੱਲੀ ਜਨਾਨੀ ਨੂੰ ਘੁਮਾਉਣ ਲਈ ਨਾਲ ਲਿਜਾਣਾ ਤੇ ਫਿਰ ਉਸ ਨੂੰ ਛੂਹਣਾ ਤੱਕਣਾ, ਸ਼ਾਇਦ ਇੱਕ ਨਫ਼ਰਤ ਦਾ ਭੇਦ ਮਿਟਾਉਣ ਲਈ, ਪਿਆਰ ਜਤਾਉਣ ਲਈ, ਇੱਕ ਆਦਰਸ਼ਕ ਪਿਆਰ, ਰੂਹ ਦਾ ਪਿਆਰ, ਗੂੰਗਾ ਪਿਆਰ। ਤੇ ਜਲਦੀ ਹੀ ਅੱਡਾ ਆ ਗਿਆ ਜਿੱਥੇ ਅਸੀਂ ਉਤਰਨਾ ਸੀਗਾ। ਕਿਉਂ ਨਾ ਪਹਿਲੇ ਕੁਝ ਚਾਹ ਪਾਣੀ ਪੀ ਲਈਏ, ਤੇ ਅਸੀਂ ਇੱਕ ਰੈਸਟੋਰੈਂਟ ਵਿੱਚ ਚਲੇ ਗਏ। ਹਾਂ ਬਈ, ਐਕਟਰਾ ਐਕਟਾ ਪਲੇਟ ਬੇਲ ਬੇਲਪੂਰੀ ਦਿਓ। ਅੱਛਾ, ਇਹ ਬੇਲਪੂਰੀ ਹੈ, ਪਰ ਇੰਨੀ ਭਰੀ ਪਲੇਟ ਮੇਰੇ ਲਈ ਜ਼ਿਆਦਾ ਹੈ। ਮੈਂ ਜੋ ਹਾਂ, ਦੋ ਕੱਪ ਚਾय ਲਾਓ ਔਰ ਇੱਕ ਚਮਚ ਦਿਓ। ਕੀ ਅੱਛੀ ਲੱਗੀ? ਹਾਂ, ਬਹੁਤ ਸਵਾਦੀ ਹੈ। ਉਹ ਫਿਰ ਥੋੜ੍ਹੀ ਦੇਰ ਚੁੱਪ ਚਾਹ ਪੀਂਦੇ ਰਹੇ ਸੀਗੇ। ਸੱਚਮੁੱਚ ਬਹੁਤ ਹੀ ਅੱਛਾ ਲੱਗ ਰਿਹਾ ਹੈ, ਮੇਰੇ ਮੂੰਹੋਂ ਨਿਕਲਿਆ। ਇਹੀ ਤਾਂ ਮੈਂ ਕਹਿਣ ਵਾਲਾ ਸਾਂ। ਮੈਂ ਵੀ ਇੰਨਾ ਇੰਜੋਏ ਕਦੇ ਨਹੀਂ ਕੀਤਾ ਗਾ। ਉਸ ਆਪਣਾ ਹੱਥ ਮੇਰੇ ਹੱਥ 'ਤੇ ਰੱਖਦਿਆਂ ਕਿਹਾ, ਤੁਸੀਂ ਬਹੁਤ ਸੋਹਣੇ ਲੱਗ ਰਹੇ ਹੋ। ਮੈਂ ਤੇ ਸੋਹਣੀ, ਯਕੀਨ ਨਹੀਂ ਆਉਂਦਾ ਗਾ। ਮੈਨੂੰ ਤਾਂ ਕਦੇ ਕਿਸੇ ਨੇ ਨਹੀਂ ਕਿਹਾ ਗਾ। ਭਰਜਾਈ ਵੀ ਕਿੰਨੀ ਸੋਹਣੀ ਹੈ। ਸਿਰਫ ਗੋਰਾ ਰੰਗ ਹੀ ਥੋੜ੍ਹੇ ਸੋਹਣਾ ਬਣਾਉਂਦਾ ਹੈ ਇਨਸਾਨ ਨੂੰ, ਹੋਰ ਬਹੁਤ ਕੁਝ ਹੈ। ਅੱਖਾਂ ਨੂੰ ਸੋਹਣਾ ਲੱਗਣਾ ਤੇ ਮਨ ਨੂੰ ਸੋਹਣਾ ਲੱਗਣਾ ਕਿ ਅੰਗ ਅੰਗ 'ਚ ਖੁਸ਼ਬੂ ਰਚ ਜਾਏ, ਇਹ ਵੱਖਰੇ ਵੱਖਰੇ ਪਹਿਲੂ ਨੇ। ਉਹਨਾਂ ਦਾ ਚਿਹਰਾ ਗੰਭੀਰ ਹੋ ਗਿਆ ਸੀ ਤੇ ਭੂਰੀਆਂ ਅੱਖਾਂ 'ਚ ਸ਼ਾਮ ਦੇ ਮੱਧਮ ਸੂਰਜ ਦੀ ਲਾਲੀ, ਜਿਹੜੀ ਮੈਥੋਂ ਝੱਲੀ ਨਾ ਗਈ ਤੇ ਮੈਂ ਨੀਵੀਂ ਪਾ ਲਈ। ਤੇ ਫਿਰ ਜਿਵੇਂ ਆਪਣੇ ਆਪ ਨੂੰ ਸੰਭਾਲਦਿਆਂ ਉਸ ਕਿਹਾ, ਜਲਦੀ ਕਰੀਏ, ਟਾਈਮ ਥੋੜ੍ਹਾ ਹੀ ਰਹਿ ਗਿਆ ਆ। ਤੇ ਜਲਦੀ ਜਲਦੀ ਚਿੜੀਆ ਘਰ ਦੇਖਦੇ ਗਏ। ਬਾਂਦਰ, ਸ਼ੇਰ, ਚਿੱਟੇ ਹਾਥੀ, ਹਿੱਪੋ, ਵੰਨ ਸਵੰਨੇ ਰੰਗਲੇ ਪੰਛੀ। ਹਾਂ, ਉੱਥੇ ਇੱਕ ਮੈਨਾ ਹੈ, ਗੱਲਾਂ ਕਰਦੀ ਹੈ। ਬਿੰਦਰ ਨੇ ਉਸ ਨੂੰ ਗੁੱਡ ਮਾਰਨਿੰਗ ਤੇ how do you do ਕਿਹਾ ਤਾਂ ਉਸ ਨੇ ਵੀ ਆਪਣੀ ਮਿੱਠੀ ਆਵਾਜ਼ ਵਿੱਚ ਇਵੇਂ ਹੀ ਕਿਹਾ। ਗੰਭੀਰਤਾ ਤੋਂ ਫਿਰ ਵਾਪਸ ਆਏ। ਫਿਰ ਵੱਖ-ਵੱਖ ਕਿਸਮਾਂ ਦੇ ਸੱਪ, ਮਗਰਮੱਛ, ਡੱਡੂ, ਮੱਛੀਆਂ ਆਦਿ ਦੇਖੇ ਤੇ ਬਾਹਰ ਆ ਗਏ। ਸਟੇਸ਼ਨ 'ਤੇ ਆਏ ਤਾਂ ਗੱਡੀ ਤਿਆਰ ਸੀ ਤੇ ਘਰ ਪਹੁੰਚਦੇ ਰਾਤ ਨੌ ਵੱਜ ਗਏ। ਇੰਨੀ ਦੇਰ ਲਗਾ ਦਿੱਤੀ? ਲੱਗ ਹੀ ਜਾਂਦੀ ਏ। ਤੇ ਹਰਮੀਤ ਨੇ ਉਵੇਂ ਹੀ ਠੰਡੀ ਜਿਹੀ ਰੋਟੀ ਲਿਆ ਕੇ ਅੱਗੇ ਰੱਖ ਦਿੱਤੀ। ਅਗਲੀ ਸਵੇਰ ਉਹਨਾਂ ਦੀਆਂ ਮਿੱਠੀਆਂ ਤੇ ਸਵੇਰ ਦੀਆਂ ਕਿਰਨਾਂ ਜੈਸੀਆਂ ਨਿੱਘੀਆਂ ਯਾਦਾਂ ਲੈ ਕੇ ਵਾਪਸ ਆ ਗਈ ਤੇ ਅੱਜ ਉਹ ਨੁੱਕਰੇ ਲੱਗੀਆਂ ਯਾਦਾਂ ਫਿਰ ਅੱਖਾਂ ਸਾਹਮਣੇ ਘੁੰਮਣ ਲੱਗੀਆਂ ਹਨ, ਜਦ ਦੀ ਚਿੱਠੀ ਪੜ੍ਹੀ ਕਿ ਬਿੰਦਰ ਦੀ ਦੋ ਗੱਡੀਆਂ ਦੇ ਐਕਸੀਡੈਂਟ 'ਚ ਮੌਤ ਹੋ ਗਈ ਆ।